ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਕਰਮਾਂ ਵਿੱਚ, ਮਨੁੱਖ ਦੇ ਕਰਮਾਂ ਵਿੱਚ ਜੋ ਕੁਝ ਲਿਖਿਆ ਹੁੰਦਾ ਹੈ, ਉਸ ਦਾ ਵਰਣਨ ਕਰਾਂਗੇ, ਉਸ ਨੂੰ ਉਹ ਮਿਲਦਾ ਹੈ। ਇੱਕ ਪੰਡਤ ਸੀ, ਉਸ ਦੇ ਦੋ ਬੇਟੇ ਸਨ। ਵੱਡਾ ਬੱਚੇ ਦਾ ਮੁੰਡੇ ਦਾ ਵਿਆਹ ਨਹੀਂ ਸੀ ਹੋਇਆ ਤੇ ਛੋਟਾ ਮੁੰਡਾ ਵਿਆਹਿਆ ਹੋਇਆ ਸੀ। ਉਹਨਾਂ ਦੇ ਘਰ ਵਿੱਚ ਬਹੁਤ ਜ਼ਿਆਦਾ ਗਰੀਬੀ ਸੀ। ਗਰੀਬੀ ਹੋਣ ਕਾਰਨ ਉਹ ਲੋਕਾਂ ਦੇ ਘਰਾਂ ਤੋਂ ਜਾ ਕੇ ਕੁਝ ਚੀਜ਼ਾਂ ਮੰਗ ਕੇ ਗੁਜ਼ਾਰਾ ਕਰਦੇ ਸਨ। ਪਰਮਾਤਮਾ ਦੀ ਐਸੀ ਖੇਡ ਹੋਈ ਕਿ ਉਹਨਾਂ ਨੂੰ ਕਿਸੇ ਨੇ ਇੱਕ ਗਊ ਦਾਨ ਕਰ ਦਿੱਤੀ। ਇੱਕ ਦਿਨ ਉਹਨਾਂ ਦੇ ਮੀਂਹ ਪੈਣ ਕਾਰਨ ਉਹਨਾਂ ਦੇ ਕੋਠੇ ਦੀ ਛੱਤ ਸੀ ਜਿਹੜੀ, ਉਹ ਡਿੱਗ ਪਈ। ਤਾਂ ਛੋਟੇ ਭਰਾ ਨੇ ਵੱਡੇ ਨੂੰ ਕਿਹਾ, ਜਾ ਕਿਸੇ ਜਜਮਾਨ ਦੇ ਘਰੋਂ ਜਾ ਕੇ ਸਤੀਰ ਜਾਂ ਲੱਕੜ ਮੰਗ ਲਿਆ ਤਾਂ ਕਿ ਆਪਾਂ ਆਪਣਾ ਕੋਠਾ ਬਣਾ ਸਕੀਏ। ਵੱਡਾ ਭਰਾ ਗਿਆ, ਕਿਸੇ ਜੱਟ ਕੋਲੋਂ ਜਾ ਕੇ ਲੱਕੜ ਲੈ ਆਇਆ। ਉਹਨਾਂ ਨੇ ਆਪਣੇ ਕੋਠੇ ਦੀ ਛੱਤ ਸੀ ਜਿਹੜੀ, ਉਹ ਪੂਰੀ ਕੀਤੀ। ਦੂਸਰਾ ਦਿਨ ਚੜ੍ਹਿਆ, ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਦੀ ਗਊ ਨੇ ਜਿਸ ਉੱਪਰ ਗਊ ਬੰਨ੍ਹਦੀ ਬੱਝੀ ਹੁੰਦੀ ਸੀ, ਕਿੱਲਾ ਪਟਾ ਲਿਆ। ਉਹਨਾਂ ਦੇ ਘਰ ਇੰਨੀ ਗਰੀਬੀ ਸੀ ਕਿ ਕਿੱਲਾ ਗੱਡਣ ਵਾਸਤੇ ਵੀ ਲੱਕੜ ਨਹੀਂ ਸੀ। ਤਾਂ ਛੋਟੇ ਭਰਾ ਨੇ ਵੱਡੇ ਨੂੰ ਕਿਹਾ, ਜਾ ਕਿਸੇ ਦੇ ਕਿੱਲੇ ਵਾਸਤੇ ਲੱਕੜ ਲੈ ਕੇ ਆ। ਉਹ ਕਿੱਲੇ ਵਾਸਤੇ ਲੱਕੜ ਲੈਣ ਚਲਾ ਗਿਆ ਕਿਸ ਤੇ ਛੋਟਾ ਭਰਾ ਉਸ ਦੇ ਆਉਣ ਤੋਂ ਪਹਿਲਾਂ ਟੋਆ ਪੱਟਣ ਲੱਗਿਆ। ਉਸ ਟੋਏ ਵਿੱਚੋਂ ਉਸ ਨੂੰ ਇੱਕ ਮੋਹਰਾਂ ਦੀ ਭਰੀ ਹੋਈ ਗਾਗਰ ਮਿਲੀ। ਜਦੋਂ ਉਸਨੇ ਗਾਗਰ ਦੇਖੀ ਤਾਂ ਛੋਟੇ ਭਰਾ ਅਤੇ ਉਸ ਦੀ ਘਰ ਵਾਲੀ ਨੇ ਇਹ ਸੋਨੇ ਦੀਆਂ ਮੋਹਰਾਂ ਸੀ ਜਿਹੜੀਆਂ ਲੁਕੋ ਲਈਆਂ। ਵੱਡਾ ਭਰਾ ਲੱਕੜ ਲੈ ਕੇ ਕਿੱਲਾ ਗੱਡ ਕੇ ਗਊ ਬੰਨ੍ਹ ਦਿੱਤੀ। ਥੋੜ੍ਹੇ ਦਿਨਾਂ ਬਾਅਦ ਉਸ ਦੀ ਘਰ ਵਾਲੀ ਕਹਿਣ ਲੱਗੀ ਕਿ ਮੈਂ ਆਪਣੇ ਪੇਕੇ ਘਰ ਜਾ ਕੇ ਮੱਝ ਲੈ ਆਵਾਂ, ਮੇਰੇ ਪੇਕੇ ਮੈਨੂੰ ਮੱਝ ਦੇ ਦੇਣਗੇ। ਤਾਂ ਛੋਟੇ ਨੇ ਕਿਹਾ, ਚਲੀ ਜਾ। ਇਸ ਤਰ੍ਹਾਂ ਉਹ ਕੁਝ ਮੋਹਰਾਂ ਲੈ ਕੇ ਪੇਕੇ ਘਰ ਜਾ ਕੇ ਮੱਝ ਲੈ ਆਈ। ਫਿਰ ਉਹਨਾਂ ਨੇ ਹੌਲੀ ਹੌਲੀ ਮੋਹਰਾਂ ਕੱਢਣੀਆਂ ਸ਼ੁਰੂ ਕੀਤੀਆਂ। ਉਹਨਾਂ ਨੇ ਬਹੁਤ ਸਾਰੀਆਂ ਮੱਝਾਂ ਬਣਾ ਲਈਆਂ, ਆਪਣਾ ਘਰ ਵੀ ਨਵਾਂ ਬਣਾ ਲਿਆ, ਪਰ ਵੱਡੇ ਭਰਾ ਨੂੰ ਇਸ ਬਾਰੇ ਕੋਈ ਖਬਰ ਨਹੀਂ ਸੀ।
ਉਸ ਨੇ ਜਦ ਦੇਖਿਆ ਕਿ ਮੱਝਾਂ ਬਹੁਤ ਸਾਰੀਆਂ ਹਨ, ਉਹ ਉਹਨਾਂ ਨੂੰ ਨਵ੍ਹਾਉਣ ਵਾਸਤੇ ਟੋਭੇ ਜਾਂ ਸੂਏ ਉੱਤੇ ਲੈ ਕੇ ਜਾਇਆ ਕਰਦਾ ਸੀ। ਉਸ ਦੇ ਘਰ ਵਾਲੀ ਉਸ ਨੂੰ ਕਿਹਾ ਕਰਦੀ ਸੀ ਕਿ ਮੱਝਾਂ ਖੂਬ ਨਵ੍ਹਾ ਕੇ ਮਲ ਕੇ ਲੈ ਕੇ ਆਉਣੀਆਂ। ਇਸ ਤਰ੍ਹਾਂ ਵੱਡਾ ਵਿਚਾਰਾ ਕੰਮ ਕਰਦਾ ਰਿਹਾ। ਛੋਟਾ ਤੇ ਉਸ ਦੇ ਘਰ ਵਾਲੀ ਆਪਣੀ ਮੌਜ ਮਸਤੀ ਵਿੱਚ ਵਿਚਰਨ ਲੱਗੇ। ਥੋੜ੍ਹੇ ਦਿਨਾਂ ਬਾਅਦ ਇੱਕ ਦਿਨ ਅਚਨਚੇਤ ਕੀ ਹੋਇਆ ਕਿ ਉਸਨੇ ਆਪਣੀਆਂ ਮੱਝਾਂ ਨੂੰ ਬਹੁਤ ਵਧੀਆ ਨਵ੍ਹਾਇਆ ਅਤੇ ਰਸਤੇ ਵਿੱਚ ਮੱਝਾਂ ਨੂੰ ਜਦੋਂ ਲੈ ਕੇ ਆਇਆ, ਸੰਗਲ ਪਾਉਣ ਤੋਂ ਪਹਿਲਾਂ ਹੀ ਉਸ ਦੇ ਘਰ ਵਾਲੀ ਨੇ ਉਸ ਨੂੰ ਕਿਹਾ ਕਿ ਪਹਿਲਾਂ ਰੋਟੀ ਫੜ ਲੈ। ਉਸਨੇ ਰੋਟੀ ਫੜੀ। ਜਦ ਰੋਟੀ ਹੱਥ ਵਿੱਚ ਇੱਕ ਬੁਰਕੀ ਤੋੜਨ ਹੀ ਲੱਗਿਆ ਸੀ ਤਾਂ ਉਸਦੇ ਯਾਦ ਆਇਆ ਕਿ ਜੋ ਉਹ ਬਾਲਟੀ ਮੱਝਾਂ ਨੂੰ ਨਵ੍ਹਾਉਣ ਵਾਸਤੇ ਘਰੋਂ ਲੈ ਕੇ ਗਿਆ ਸੀ, ਉਹ ਉੱਥੇ ਹੀ ਭੁੱਲ ਆਇਆ ਸੀ। ਇਸ ਕਰਕੇ ਉਸ ਦੇ ਘਰ ਵਾਲੀ ਅਤੇ ਉਸ ਦਾ ਭਰਾ ਉਸ ਨਾਲ ਲੜਾਈ ਕਰੇਗਾ। ਉਸ ਨੇ ਉੱਥੇ ਹੀ ਰੋਟੀ ਚਾ ਰੱਖ ਕੇ ਜ਼ੋਰ ਦੀ ਦੌੜ ਕੇ ਉਸੇ ਥਾਂ ਉੱਤੇ ਗਿਆ। ਅੱਗੇ ਜਾਂਦੇ ਹੋਏ ਉਸ ਨੂੰ ਦੋ ਆਦਮੀ ਮਿਲੇ, ਜਿਨ੍ਹਾਂ ਦੇ ਚਿੱਟੇ ਕੱਪੜੇ ਪਹਿਨੇ ਹੋਏ ਸਨ। ਉਹ ਬਾਲਟੀ ਦੇ ਬਿਲਕੁਲ ਨੇੜੇ ਖੜ੍ਹੇ ਸਨ। ਉਹ ਉਹਨਾਂ ਨੂੰ ਦੇਖ ਕੇ ਪੁਕਾਰਨ ਲੱਗਿਆ ਕਿ ਇਹ ਬਾਲਟੀ ਮੇਰੀ ਹੈ, ਇਹ ਬਾਲਟੀ ਮੇਰੀ ਹੈ। ਉਸਨੇ ਕਿਹਾ ਕਿ ਕੋਈ ਬਾਤ ਨਹੀਂ, ਅਸੀਂ ਤੇਰੀ ਬਾਲਟੀ ਦੀ ਰਾਖੀ ਹੀ ਖੜ੍ਹੇ ਹਾਂ। ਤਾਂ ਉਸਨੇ ਉਹਨਾਂ ਦੇ ਹੱਥ ਫੜ ਕੇ ਕਿਹਾ, ਤੁਸੀਂ ਲੋਕ ਕੌਣ ਹੋ, ਮੈਨੂੰ ਦੱਸੋ। ਉਸਨੇ ਕਿਹਾ ਕਿ ਤੇਰੀ ਬਾਲਟੀ ਤੈਨੂੰ ਮਿਲ ਗਈ ਹੈ, ਇਸ ਕਰਕੇ ਸਾਨੂੰ ਪੁੱਛਣ ਦੀ ਲੋੜ ਨਹੀਂ। ਫਿਰ ਉਸਨੇ ਆਪਣੀ ਜਿੱਦ ਰੱਖੀ ਤੇ ਪੁੱਛਿਆ, ਮੈਨੂੰ ਕਿਰਪਾ ਕਰਕੇ ਦੱਸੋ ਕਿ ਤੁਸੀਂ ਕੌਣ ਹੋ? ਤਾਂ ਉਹਨਾਂ ਚਿੱਟੇ ਕੱਪੜੇ ਵਾਲੇ ਮਨੁੱਖਾਂ ਨੇ ਕਿਹਾ, ਅਸੀਂ ਤੇਰੇ ਭਰਾ ਦੇ ਕਰਮ ਹਾਂ। ਉਸਨੇ ਪੁੱਛਿਆ, ਮੇਰੇ ਕਰਮ ਕਿੱਥੇ ਹਨ? ਤਾਂ ਉਹਨਾਂ ਨੇ ਕਿਹਾ, ਤੇਰੇ ਕਰਮ ਦਰਿਆ ਤੋਂ ਪਾਰ ਇੱਕ ਬੋਹੜ ਥੱਲੇ ਸੁੱਤੇ ਪਏ ਹਨ। ਉਸਨੇ ਪੁੱਛਿਆ, ਉਹ ਕਦੋਂ ਜਾਗਣਗੇ? ਉਹਨਾਂ ਆਦਮੀਆਂ ਨੇ ਕਿਹਾ, ਇਹ ਨਹੀਂ ਪਤਾ ਕਿ ਉਹ ਕਦੋਂ ਜਾਗਣਗੇ ਜਾਂ ਨਹੀਂ ਜਾਗਣਗੇ, ਜੇਕਰ ਤੂੰ ਜਗਾ ਸਕਦਾ ਹੈ ਤਾਂ ਜਗਾ ਦੇ।
ਦੂਸਰੇ ਦਿਨ ਜਦੋਂ ਉਹ ਘਰ ਆਇਆ ਤਾਂ ਉਸ ਦੀ ਘਰ ਵਾਲੀ ਨੇ ਉਸ ਨੂੰ ਉਹ ਹੀ ਬੇਹੀਆਂ ਰੋਟੀਆਂ ਦਿੱਤੀਆਂ ਜਿਸ ਨਾਲ ਅਚਾਰ ਵਗੈਰਾ ਰੱਖਿਆ ਹੋਇਆ ਸੀ। ਇੱਥੋਂ ਤੱਕ ਉਸ ਦੀ ਦੁਰਦਸ਼ਾ ਹੋ ਗਈ ਕਿ ਉਹਨਾਂ ਨੇ ਉਸ ਨੂੰ ਸਬਜ਼ੀ ਨਾਲ ਵੀ ਰੋਟੀ ਦੇਣੀ ਬੰਦ ਕਰ ਦਿੱਤੀ। ਉਸ ਦੇ ਮਨ ਵਿੱਚ ਬੜਾ ਦੁੱਖ ਹੋਇਆ। ਇੱਕ ਦਿਨ ਉਸ ਨੇ ਆਪਣੇ ਭਰਾ ਨੂੰ ਕੋਲ ਬਿਠਾ ਕੇ ਕਿਹਾ ਕਿ ਮੈਂ ਬ੍ਰਾਹਮਣ ਦਾ ਪੁੱਤਰ ਹਾਂ, ਮੇਰਾ ਕਰਮ ਬਣਦਾ ਹੈ ਕਿ ਮੈਂ ਤੁਰ ਫਿਰ ਕੇ ਤੀਰਥ ਇਸ਼ਨਾਨਾਂ ਦਾ ਦਰਸ਼ਨ ਕਰਾਂ ਤਾਂ ਕਿ ਮੇਰੇ ਕੀਤੇ ਹੋਏ ਕਰਮ ਦਾ ਫਲ ਮੈਨੂੰ ਘੱਟ ਭੁਗਤਣਾ ਪਵੇ, ਹੋ ਸਕਦਾ ਹੈ ਮੇਰੇ ਕਰਮ ਬਦਲ ਜਾਣ। ਉਸਨੇ ਕਿਹਾ, ਮੈਂ ਆਪਣੀ ਘਰਵਾਲੀ ਨਾਲ ਰਾਇ ਕਰਾਂਗਾ। ਤਾਂ ਉਸ ਨੇ ਆਪਣੇ ਘਰਵਾਲੀ ਨੂੰ ਪੁੱਛਿਆ ਤਾਂ ਉਸਨੇ ਕਿਹਾ, ਜਾਂਦਾ ਤਾਂ ਜਾਣ ਦਿਓ, ਪੰਦਰਾਂ ਰੋਟੀਆਂ ਖਾਂਦਾ ਹੈ, ਇਸ ਤੋਂ ਆਪਾਂ ਕੀ ਕਰਾਉਣਾ ਹੈ। ਭਰਾ ਨੇ ਕਿਹਾ, ਚੱਲ ਵੀਰਾ ਚਲਿਆ ਜਾ। ਤਾਂ ਉਹ ਤੁਰ ਪਿਆ। ਰਸਤੇ ਵਿੱਚ ਭਰਾ ਦੇ ਮਨ ਵਿੱਚ ਦਇਆ ਆਈ। ਛੋਟੇ ਭਰਾ ਨੇ ਉਸ ਨੂੰ ਇੱਕ ਮੋਹਰ ਦੇ ਦਿੱਤੀ। ਉਹ ਮੋਹਰ ਜਦੋਂ ਉਹ ਰਸਤੇ ਵਿੱਚ ਜਾ ਰਿਹਾ ਸੀ ਤਾਂ ਉਸਨੇ ਖੋਲ੍ਹ ਕੇ ਦੇਖੀ, ਜੋ ਕਿ ਕੋਲਾ ਬਣ ਚੁੱਕੀ ਸੀ। ਉਸਨੇ ਸੋਚਿਆ, ਮੇਰੇ ਭਰਾ ਦਾ ਭਰਜਾਈ ਦਾ ਕੋਈ ਕਸੂਰ ਨਹੀਂ ਸੀ, ਸਭ ਕੁਝ ਮੇਰਾ ਭਰਾ ਹੀ ਕਰਾਉਂਦਾ ਸੀ। ਤਾਂ ਇਸ ਤਰ੍ਹਾਂ ਉਸਨੇ ਜਾਂਦੇ ਹੋਏ ਇੱਕ ਦਰਖਤ ਦੀ ਨਿਸ਼ਾਨੀ ਕਰਕੇ ਉਸ ਦੀ ਜੜ੍ਹ ਵਿੱਚ ਉਹ ਕੋਲਾ ਦੱਬ ਗਿਆ ਤੇ ਕਹਿਣ ਲੱਗਾ, ਜੇਕਰ ਮੈਂ ਸਬੱਬ ਨਾਲ ਵਾਪਸ ਆ ਗਿਆ ਤਾਂ ਮੈਂ ਭਰਾ ਨੂੰ ਦਿਖਾਵਾਂਗਾ। ਇਸ ਤਰ੍ਹਾਂ ਤੁਰਦੇ ਤੁਰਦੇ ਉਸ ਨੂੰ ਰਾਤ ਪੈ ਗਈ। ਇੱਕ ਨਗਰ ਵਿੱਚ ਜਾ ਚਲਿਆ ਗਿਆ ਜਿੱਥੇ ਕੁਝ ਲੋਕ ਬੈਠੇ ਸਨ। ਉਸ ਨੇ ਸਭ ਤੋਂ ਪਹਿਲਾਂ ਉਹਨਾਂ ਨੂੰ ਫਤਿਹ ਬੁਲਾਈ ਤੇ ਪੁੱਛਿਆ, ਭਾਈ ਸਾਹਿਬ, ਮੈਂ ਇਸ ਨਗਰ ਵਿੱਚ ਰਾਤ ਕੱਟਣੀ ਹੈ। ਉਹਨਾਂ ਨੇ ਪੁੱਛਿਆ, ਤੂੰ ਕਿੱਥੇ ਜਾ ਰਿਹਾ ਹੈ? ਤਾਂ ਉਹਨਾਂ ਨੇ ਕਿਹਾ, ਮੈਂ ਆਪਣੇ ਸੁੱਤੇ ਕਰਮਾਂ ਨੂੰ ਜਗਾਉਣ ਵਾਸਤੇ ਚੱਲਿਆ ਹਾਂ। ਤਾਂ ਉਹਨਾਂ ਨੇ ਕਿਹਾ ਵੀ ਇੱਕ ਸਾਡਾ ਵੀ ਸੁਨੇਹਾ ਹੈ, ਇਹ ਤੂੰ ਲੈ ਜਾਵੀਂ। ਉਹਨਾਂ ਨੇ ਕਿਹਾ, ਦੱਸੋ। ਕਹਿਣ ਲੱਗਾ, ਹੋਰਾਂ ਪਿੰਡਾਂ ਵਿੱਚ ਦਸ ਸਾਲ ਤੋਂ ਮੀਂਹ ਪੈ ਰਿਹਾ ਹੈ, ਪਰ ਸਾਡੇ ਪਿੰਡ ਵਿੱਚ ਹਮੇਸ਼ਾ ਗੜੇ ਹੀ ਪੈਂਦੇ ਹਨ, ਇਹ ਕਿਉਂ ਹੁੰਦਾ ਹੈ? ਤਾਂ ਉਸਨੇ ਇਹ ਜਿਹੜੀ ਚਿੱਠੀ ਸੀ, ਪੱਤਰ ਸੀ, ਲਿਖ ਕੇ ਆਪਣੇ ਗੀਝੇ ਵਿੱਚ ਪਾ ਲਿਆ ਤੇ ਦੂਸਰੇ ਦਿਨ ਉਹਨਾਂ ਨੇ ਉਹਨਾਂ ਨੂੰ ਖਾਣਾ ਦਿੱਤਾ ਤੇ ਚਲਿਆ ਗਿਆ। ਤਾਂ ਇਸ ਤਰ੍ਹਾਂ ਤੁਰਦਾ ਤੁਰਦਾ ਉਹ ਇੱਕ ਖੂਹ ਉੱਤੇ ਪਹੁੰਚਿਆ। ਖੂਹ ਉੱਤੇ ਜਾ ਕੇ ਉਸਨੇ ਸੋਚਿਆ, ਮੈਂ ਰੋਟੀ ਖਾ ਲਵਾਂ। ਤਾਂ ਖੂਹ ਦੇ ਉੱਤੇ ਇੱਕ ਪਿੱਪਲ ਦਾ ਦਰਖਤ ਸੀ, ਜੋ ਇੱਕ ਪਾਸੇ ਬਿਲਕੁਲ ਸੁੱਕਾ ਹੋਇਆ ਸੀ ਤੇ ਦੂਸਰਾ ਪਾਸਾ ਬਿਲਕੁਲ ਹਰਾ ਸੀ।
ਜਦੋਂ ਉਹ ਰੋਟੀ ਖਾਣ ਲੱਗਿਆ ਤਾਂ ਪਿੱਪਲ ਨੇ ਭਾਖਿਆ ਦਿੱਤੀ, ਸੰਤ ਜੀ ਕਿੱਥੇ ਜਾ ਰਹੇ ਹੋ? ਤਾਂ ਉਸਨੇ ਕਿਹਾ, ਮੈਂ ਆਪਣੇ ਸੁੱਤੇ ਕਰਮਾਂ ਨੂੰ ਜਗਾਉਣ ਚੱਲਿਆ ਹਾਂ। ਪਿੱਪਲ ਨੇ ਕਿਹਾ, ਜੇਕਰ ਮੇਰਾ ਇੱਕ ਸੁਨੇਹਾ ਲੈ ਜਾਵੇਂ ਤਾਂ ਮੈਂ ਤੇਰਾ ਬਹੁਤ ਹੀ ਧੰਨਵਾਦੀ ਹੋਵਾਂਗਾ। ਉਸਨੇ ਕਿਹਾ, ਦੱਸੋ। ਉਸ ਪਿੱਪਲ ਨੇ ਕਿਹਾ, ਮੇਰਾ ਇੱਕ ਪਾਸਾ ਸੁੱਕਾ ਹੋਇਆ ਹੈ, ਦੂਸਰਾ ਪਾਸਾ ਬਿਲਕੁਲ ਹਰਾ ਹੈ, ਇਸ ਕਰਕੇ ਮੇਰੇ ਸੁੱਕਣ ਦਾ ਕਾਰਨ ਵੀ ਦੱਸੋ। ਤੀਸਰਾ ਅੱਗੇ ਚਲਿਆ ਗਿਆ। ਅੱਗੇ ਦਰਿਆ ਸੀ, ਦਰਿਆ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਸੀ, ਕੋਈ ਪੁਲ ਨਹੀਂ ਸੀ। ਉਹ ਇੱਧਰ ਉੱਧਰ ਫਿਰਦਾ ਰਿਹਾ, ਪਰ ਉਸ ਨੂੰ ਕਿਤੇ ਦਰਿਆ ਦੇ ਵਿੱਚ ਕੰਢਾ ਨਾ ਲੱਭਿਆ। ਉਸ ਨੂੰ ਉਹ ਦਰਖਤ ਬੋਹੜ ਦਾ ਜੋ ਉਹਨਾਂ ਸੰਤਾਂ ਨੇ ਦੱਸਿਆ ਸੀ, ਉਹ ਵੀ ਦਿਖਾਈ ਦੇ ਰਿਹਾ ਸੀ ਸਾਹਮਣੇ, ਪਰ ਉਹ ਉਸ ਕੋਲ ਪਹੁੰਚ ਨਹੀਂ ਸੀ ਸਕਦਾ। ਇਸ ਤਰ੍ਹਾਂ ਕਰਦੇ ਕਰਦੇ ਉਸ ਨੇ ਨਦੀ ਦਰਿਆ ਵਿੱਚ ਇੱਕ ਮਗਰਮੱਛ ਨੂੰ ਦੇਖਿਆ। ਮਗਰਮੱਛ ਨੇ ਉਸ ਨੂੰ ਪੁੱਛਿਆ, ਭਾਈ ਸਾਹਿਬ, ਤੁਸੀਂ ਇਸ ਤਰ੍ਹਾਂ ਕਿਉਂ ਫਿਰ ਰਹੇ ਹੋ? ਉਸਨੇ ਕਿਹਾ, ਮੇਰੇ ਕਰਮ ਦਰਿਆ ਤੋਂ ਪਾਰ ਸੁੱਤੇ ਪਏ ਹਨ, ਮੈਂ ਉਹਨਾਂ ਨੂੰ ਜਗਾਉਣਾ ਹੈ, ਇਸ ਕਰਕੇ ਤੁਸੀਂ ਮੈਨੂੰ ਕੋਈ ਰਾਹ ਪੁਲ ਕੁਝ ਵੀ ਦਿਖਾਈ ਨਹੀਂ ਦਿੰਦਾ। ਮਗਰਮੱਛ ਨੇ ਕਿਹਾ, ਜੇਕਰ ਤੂੰ ਮੇਰੀ ਇੱਕ ਗੱਲ ਦਾ ਜਵਾਬ ਲਿਆਵੇਂ ਤਾਂ ਮੈਂ ਤੈਨੂੰ ਇਹ ਰਸਤਾ ਪਾਰ ਕਰਾ ਸਕਦਾ ਹਾਂ। ਪੰਡਤ ਨੇ ਕਿਹਾ, ਤੂੰ ਮੈਨੂੰ ਖਾ ਜਾਵੇਂਗਾ। ਉਸਨੇ ਬਚਨ ਕੀਤਾ, ਮੈਂ ਤੈਨੂੰ ਨਹੀਂ ਖਾਵਾਂਗਾ। ਮਗਰਮੱਛ ਨੇ ਆਪਣੀ ਪਿੱਠ ਉੱਤੇ ਬਿਠਾ ਕੇ ਉਸ ਨੂੰ ਪਾਰ ਕੀਤਾ ਤੇ ਆਪਣਾ ਸੁਨੇਹਾ ਜੋ ਦਿੱਤਾ ਇਹ ਸੀ ਕਿ ਮੈਂ ਪਾਣੀ ਵਿੱਚ ਰਹਿੰਦੇ ਹੋਏ ਵੀ ਹਰ ਸਮੇਂ ਮੱਚਗੂ ਮੱਚਗੂ ਕਰਦਾ ਰਹਿੰਦਾ ਹਾਂ, ਕੀ ਕਾਰਨ ਹੈ? ਜਦੋਂ ਉਹ ਬੋਹੜ ਥੱਲੇ ਵ ਗਿਆ, ਦੋ ਸੰਤ ਸੁੱਤੇ ਪਏ ਸਨ। ਉਹਨਾਂ ਨੇ ਉਸਨੇ ਆਵਾਜ਼ ਨਹੀਂ ਮਾਰੀ, ਸੰਤਾਂ ਦੀਆਂ ਤਲੀਆਂ, ਪੈਰਾਂ ਦੀਆਂ ਤਲੀਆਂ ਝੱਸਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਘੜੀ ਬਾਅਦ ਸੰਤਾਂ ਨੂੰ ਜਾਗ ਖੁੱਲੀ। ਉਹਨਾਂ ਨੇ ਦੇਖਿਆ ਮੇਰੇ ਪਾਸ ਕੋਈ ਮਨੁੱਖ ਬੈਠਾ ਹੈ। ਉਸ ਨੇ ਪੁੱਛਿਆ, ਭਾਈ ਤੁਸੀਂ ਕੌਣ ਹੋ? ਤਾਂ ਉਸਨੇ ਕਿਹਾ, ਮਹਾਰਾਜ ਆਪ ਸੁੱਤੇ ਪਏ ਹੋ, ਮੈਂ ਸੰਸਾਰ ਵਿੱਚ ਦੁਖੀ ਹੋ ਰਿਹਾ ਹਾਂ, ਮੈਨੂੰ ਕੋਈ ਵੀ ਚੀਜ਼ ਪ੍ਰਾਪਤ ਨਹੀਂ ਹੁੰਦੀ। ਤਾਂ ਕਰਮਾਂ ਨੇ ਕਿਹਾ, ਜਾ ਹੁਣ ਅਸੀਂ ਜਾਗ ਪਏ, ਹੁਣ ਤੇਰੀਆਂ ਨੌ ਨਿੱਧਾਂ ਬਾਰਾਂ ਸਿੱਧਾਂ ਹੋਇਆ ਕਰਨਗੀਆਂ।
ਜਦੋਂ ਸੰਤ ਕਰਮਾ ਨੇ ਕਿਹਾ ਵੀ ਜਾ, ਤਾਂ ਉਹ ਜਾਂਦਾ ਜਾਂਦਾ ਰੁਕ ਗਿਆ। ਉਸਨੇ ਕਿਹਾ, ਮਹਾਰਾਜ, ਇਸ ਦਰਿਆ ਦੇ ਵਿੱਚ ਕੋਈ ਰਾਹ ਨਹੀਂ ਸੀ, ਮੈਨੂੰ ਇੱਕ ਮਗਰਮੱਛ ਨੇ ਪਾਰ ਕਰਾਇਆ, ਤਾਂ ਉਸ ਨੇ ਮੈਨੂੰ ਇੱਕ ਸਵਾਲ ਕੀਤਾ ਵੀ ਉਹ ਕਹਿੰਦਾ ਮੈਂ ਪਾਣੀ ਵਿੱਚ ਰਹਿੰਦੇ ਹੋਏ ਵੀ ਹਰ ਸਮੇਂ ਮੱਚਕੂ ਮੱਚਕੂ ਕਰਦਾ ਹਾਂ, ਕੀ ਕਾਰਨ ਹੈ? ਤਾਂ ਉਸਨੇ ਕਿਹਾ ਵੀ ਜਾ ਜਾ ਉਸਨੂੰ ਕਹਿ ਦੇ ਪਿਛਲੇ ਜਨਮ ਦੇ ਵਿੱਚ ਉਹ ਚਾਰ ਵੇਦਾਂ ਦਾ ਵਿਆਸੀ ਪੰਡਤ ਸੀ, ਜਿਸ ਨੇ ਆਪਣੀ ਗੁਰਵਿੱਦਿਆ ਕਿਸੇ ਨੂੰ ਨਹੀਂ ਦਿੱਤੀ, ਇਸ ਕਰਕੇ ਉਹ ਆਪਣੀ ਗੁਰਵਿੱਦਿਆ ਕਿਸੇ ਨੂੰ ਦੇ ਦੇਵੇ ਤੇ ਉਹ ਠੀਕ ਹੋ ਜਾਵੇਗਾ। ਇਸ ਤਰ੍ਹਾਂ ਦੂਸਰੀ ਵਾਰ ਫਿਰ ਸੰਤਾਂ ਨੇ ਕਿਹਾ, ਜਾ ਚਲਾ ਜਾ, ਪਰ ਉਹ ਕਹਿਣ ਲੱਗਿਆ, ਨਹੀਂ ਮਹਾਰਾਜ, ਇੱਕ ਖੂਹ ਉੱਤੇ ਬੈਠ ਕੇ ਮੈਂ ਰੋਟੀ ਖਾਧੀ, ਖੂਹ ਦਾ ਇੱਕ ਪਾਸਾ ਸੁੱਕ ਉੱਤੇ ਪਿੱਪਲ ਸੀ ਜਿਸ ਦਾ ਇੱਕ ਪਾਸਾ ਸੁੱਕਿਆ ਹੋਇਆ ਸੀ, ਦੂਸਰਾ ਪਾਸਾ ਬਿਲਕੁਲ ਹਰਾ ਸੀ। ਉਸ ਨੇ ਮੈਨੂੰ ਸਵਾਲ ਕੀਤਾ, ਇਸ ਦਾ ਕੀ ਕਾਰਨ ਹੈ ਕਿ ਉਸ ਦਾ ਇੱਕ ਪਾਸਾ ਕਿਉਂ ਸੁੱਕਿਆ ਹੋਇਆ ਹੈ? ਕਰਮਾ ਨੇ ਕਿਹਾ, ਉਸ ਦੇ ਸੁੱਕੇ ਪਾਸੇ ਸੱਤ ਬਾਦਸ਼ਾਹੀ ਦਾ ਧਨ ਦੱਬਿਆ ਹੋਇਆ ਹੈ, ਉਹ ਧਨ ਕਿਸੇ ਨੂੰ ਕਢਾ ਦੇਵੇ ਤੇ ਉਹ ਠੀਕ ਝਿਲਮਲ ਝਿਲਮਲ ਕਰਦਾ ਹੋ ਜਾਵੇਗਾ। ਇਸ ਤਰ੍ਹਾਂ ਤੀਸਰੀ ਗੱਲ ਦਾ ਉੱਤਰ ਲੈਣ ਵਾਸਤੇ ਫਿਰ ਰੁਕ ਗਿਆ। ਉਸਨੇ ਕਿਹਾ, ਮਹਾਰਾਜ, ਇੱਕ ਪਿੰਡ ਵਿੱਚ ਮੈਂ ਰਾਤ ਕੱਟੀ, ਉਸ ਪਿੰਡ ਦੇ ਵਿੱਚ ਮੀਂਹ ਦੀ ਥਾਂ ਤੇ ਗੜੇ ਪੈਂਦੇ ਹਨ, ਮੈਨੂੰ ਕਾਰਨ ਦੱਸੋ। ਤਾਂ ਉਸਨੇ ਕਿਹਾ ਕਿ ਉਸ ਪਿੰਡ ਵਿੱਚ ਇੱਕ ਪੰਡਤ ਦੀ ਲੜਕੀ ਜੋ ਨੌਜਵਾਨ ਹੈ, ਜਿਸ ਦੇ ਮਾਤਾ ਪਿਤਾ ਮਰ ਚੁੱਕੇ ਹਨ, ਤਾਂ ਉਸ ਦਾ ਵਿਆਹ ਉਹ ਦਸ ਸਾਲ ਪਹਿਲਾਂ ਵਰ ਪ੍ਰਾਪਤ ਹੋਣ ਵਾਲੀ ਸੀ, ਪਰ ਲੋਕਾਂ ਨੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ। ਸਾਰਾ ਪਿੰਡ ਉਸ ਦਾ ਇੱਕ ਇੱਕ ਪੈਸਾ ਲਾ ਕੇ ਵਿਆਹ ਕਰ ਦੇਵੇ ਤਾਂ ਗੜਿਆਂ ਦੀ ਥਾਂ ਤੇ ਵਰਸਾ ਵਰਸੇਗੀ, ਬੱਦਲ ਵਰਸੇਗਾ, ਮੀਂਹ ਵਰਸੇਗਾ। ਤਾਂ ਉਹ ਬੜਾ ਖੁਸ਼ ਹੋਇਆ। ਉਸ ਨੇ ਆਉਂਦੇ ਹੋਏ ਮਗਰਮੱਛ ਨੇ ਕਿਹਾ, ਮੇਰੀ ਜਵਾ ਗੱਲ ਦਾ ਜਵਾਬ ਲਿਆਇਆ? ਉਹ ਕਹਿਣ ਲੱਗਿਆ, ਹਾਂਜੀ। ਕਹਿੰਦਾ, ਦੱਸੋ। ਕਹਿੰਦਾ, ਨਹੀਂ, ਪਹਿਲਾਂ ਮੈਨੂੰ ਪਾਰ ਕਰਾਓ, ਫਿਰ ਮੈਂ ਤੁਹਾਨੂੰ ਦੱਸਾਂਗਾ। ਤਾਂ ਮਗਰਮੱਛ ਨੇ ਉਸ ਨੂੰ ਆਪਣੇ ਉੱਤੇ ਬਿਠਾ ਕੇ ਦਰਿਆ ਤੋਂ ਪਾਰ ਕੀਤਾ। ਤਾਂ ਮਗਰਮੱਛ ਕਹਿਣ ਲੱਗਿਆ ਨੂੰ ਕਹਿਣ ਲੱਗਿਆ, ਤੂੰ ਪਿਛਲੇ ਜਨਮਾਂ ਦੇ ਵਿੱਚ ਚਾਰ ਵੇਦਾਂ ਦਾ ਵਿਆਸੀ ਪੰਡਤ ਸੀ, ਤੈਨੂੰ ਚਾਰ ਵੇਦਾਂ ਦੀ ਦੀ ਜਾਣਕਾਰੀ ਸੀ, ਪਰ ਤੂੰ ਆਪਣੀ ਗੁਰਵਿੱਦਿਆ ਕਿਸੇ ਨੂੰ ਨਹੀਂ ਦਿੱਤੀ, ਇਸ ਕਰਕੇ ਤੈਨੂੰ ਉਸ ਵਿੱਦਿਆ ਨਾ ਦੇਣ ਦਾ ਫਲ ਮਿਲਿਆ ਹੋਇਆ ਹੈ। ਤੂੰ ਆਪਦੀ ਵਿੱਦਿਆ ਕਿਸੇ ਨੂੰ ਦੇ ਦੇ ਤੇ ਇਸ ਤਰ੍ਹਾਂ ਤੇਰੀ ਜਿਹੜੀ ਹੈਗੀ ਖਲਾਸੀ ਹੋ ਜੂ, ਤੂੰ ਮੱਚਣੋਂ ਹਟ ਜਾਏਗਾ।
ਉਸਨੇ ਕਿਹਾ, ਤੇਰੇ ਨਾਲੋਂ ਮੈਨੂੰ ਹੋਰ ਕੌਣ ਚੰਗਾ ਮਿਲ ਸਕਦਾ ਹੈ? ਉਸਨੇ ਉਸਦੇ ਕੰਨ ਵਿੱਚ ਚਾਰ ਫੂਕਾਂ ਮਾਰੀਆਂ। ਪੰਡਤ ਨੂੰ ਚਾਰ ਵੇਦਾਂ ਦਾ ਗਿਆਨ ਹੋ ਗਿਆ ਤੇ ਬਹੁਤ ਗਿਆਨਵਾਨ ਹੋਣ ਕਰਕੇ ਆਪਣਾ ਗਿਆਨਵਾਨ ਬਣ ਗਿਆ। ਉਸ ਤੋਂ ਬਾਅਦ ਉਹ ਅੱਗੇ ਚਲਿਆ ਗਿਆ। ਖੂਹ ਤੋਂ ਖੂਹ ਨੂੰ ਵੀ ਕਹਿਣ ਲੱਗਿਆ, ਤੇਰੀ ਗੱਲ ਦਾ ਵੀ ਮੈਂ ਹੱਲ ਕਰਾਂਗਾ। ਉਸ ਤੋਂ ਅੱਗੇ ਉਸ ਪਿੰਡ ਵਿੱਚ ਚਲਿਆ ਗਿਆ। ਪਿੰਡ ਦੇ ਲੋਕ ਇਕੱਠੇ ਹੋਏ। ਸਭ ਨੇ ਪੁੱਛਿਆ ਵੀ ਸਾਡੀ ਗੱਲ ਦਾ ਜਵਾਬ ਲੈ ਕੇ ਆਇਆ? ਤਾਂ ਉਸਨੇ ਕਿਹਾ, ਹਾਂ, ਸਵੇਰੇ ਇਕੱਠ ਹੋ ਜਾਵੇ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂਗਾ। ਸਵੇਰੇ ਬਹੁਤ ਸਾਰਾ ਇਕੱਠ ਹੋਇਆ ਲੋਕਾਂ ਦਾ। ਤਾਂ ਉਸਨੇ ਦੱਸਿਆ, ਤੁਹਾਡੇ ਪਿੰਡ ਇੱਕ ਪੰਡਤ ਹੈ ਜੈ ਰਾਮ, ਉਸ ਦੀ ਇੱਕ ਲੜਕੀ ਹੈ ਜੋ ਕਿ ਜਿਸ ਦੇ ਮਾਤਾ ਪਿਤਾ ਮਰ ਚੁੱਕੇ ਹਨ। ਉਹ ਦਸ ਸਾਲ ਪਹਿਲਾਂ ਵਰ ਪ੍ਰਾਪਤ ਹੋਣ ਵਾਲੀ ਸੀ। ਕਿਸੇ ਨੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ, ਇਸ ਕਰਕੇ ਉਸ ਦਾ ਸਰਾਫ ਲੱਗਿਆ ਹੋਇਆ ਹੈ ਤੇ ਉਸ ਲੜਕੀ ਦਾ ਸਾਰਾ ਪਿੰਡ ਇੱਕ ਇੱਕ ਪੈਸਾ ਲਾ ਕੇ ਵਿਆਹ ਕਰ ਦਿਓ ਤੇ ਸਾਰਾ ਵਰਸ਼ਾ ਹੋਵੇਗੀ, ਗੜੇ ਨਹੀਂ ਪੈਣਗੇ। ਤਾਂ ਇਸ ਤਰ੍ਹਾਂ ਉਸ ਦੇ ਮਨ ਵਿੱਚ ਬੜੀ ਖੁਸ਼ੀ ਹੋਈ। ਲੋਕਾਂ ਨੇ ਸੋਚਿਆ, ਇਸ ਨਾਲੋਂ ਹੋਰ ਕੌਣ ਵਧੀਆ ਹੋ ਸਕਦਾ ਹੈ? ਲੋਕਾਂ ਨੇ ਉਸ ਪੰਡਤ ਦਾ ਵਿਆਹ ਉਸ ਪੰਡਤ ਦੀ ਕੁੜੀ ਨਾਲ ਕਰ ਦਿੱਤਾ। ਦੋਵੇਂ ਉੱਥੇ ਹੀ ਰਹੇ। ਇੱਕ ਦਿਨ ਪੰਡਤ ਨੇ ਕਿਹਾ ਕਿ ਜੋ ਤੁਹਾਡੇ ਕੋਲ ਸਾਧਨ ਹਨ, ਆਪਣੇ ਆਪੋ ਆਪਣੇ ਸਾਧਨ ਲੈ ਕੇ ਮੇਰੇ ਨਾਲ ਚੱਲੋ। ਤਾਂ ਉਹ ਆਪੋ ਆਪਣੇ ਸਾਧਨ ਲੈ ਕੇ, ਗੱਡਾ ਕੋਈ, ਬੱਠਲ ਕੋਈ, ਬਾਲਟੀ, ਜੋ ਵੀ ਕਿਸੇ ਕੋਲ ਸੀ, ਲੈ ਕੇ ਚਲੇ ਗਏ। ਉਸਨੇ ਉਸ ਉਸ ਥਾਂ ਤੇ ਟੱਕ ਮਾਰਿਆ ਤੇ ਕਿਹਾ, ਸਵੇਰ ਤੱਕ ਜਿੰਨੀ ਮਾਇਆ ਲੈ ਸਕਦੇ ਹੋ ਲੈ ਜਾਓ। ਸਾਰੇ ਲੋਕਾਂ ਨੇ ਜਿੰਨੇ ਕਿਸੇ ਨੂੰ ਜ਼ਰੂਰਤ ਸੀ ਰਾਤੋਂ ਰਾਤ ਮਾਇਆ ਢੋਈ। ਸੱਤ ਬਾਦਸ਼ਾਹੀ ਦਾ ਧਨ ਸੀ ਜਿਹੜਾ ਉਹਨਾਂ ਨੂੰ ਵੰਡਿਆ। ਪਿੱਪਲ ਹਰਾ ਹੋ ਗਿਆ ਤੇ ਇਸ ਤਰ੍ਹਾਂ ਉਹ ਰਹਿਣ ਲੱਗੇ। ਰਹਿੰਦੇ ਰਹਿੰਦੇ ਕੁਝ ਦਿਨਾਂ ਤੋਂ ਬਾਅਦ ਉਸਨੇ ਪੰਡਤ ਨੇ ਸੋਚਿਆ, ਮੈਂ ਆਪਣੇ ਘਰ ਜਾਵਾਂਗਾ। ਸਾਰੇ ਲੋਕਾਂ ਨੇ ਉਹਨਾਂ ਨੂੰ ਇੱਕ ਬਹੁਤ ਵਧੀਆ ਰੱਥ ਬਣਾ ਕੇ ਦਿੱਤਾ। ਉਸ ਰੱਥ ਵਿੱਚ ਪੰਡਤ ਤੇ ਉਸ ਦੇ ਕੁੜੀ ਨੂੰ ਬਿਠਾਇਆ ਗਿਆ। ਰਥਵਾਨ ਅੱਗੇ ਸੀ। ਜਦੋਂ ਉਹ ਆਪਣੇ ਪਿੰਡ ਵਿੱਚ ਜਾ ਰਿਹਾ ਸੀ ਤਾਂ ਉਸ ਦੇ ਜਾਂਦੇ ਹੋਏ ਗੱਲ ਯਾਦ ਆਈ। ਜਦੋਂ ਉਹ ਪਿੱਪਲ ਦਾ ਦਰਖਤ ਆਇਆ, ਉਸਨੇ ਰਥਵਾਨ ਨੂੰ ਕਿਹਾ, ਕੁਝ ਚਿਰ ਰੁਕੋ। ਤਾਂ ਉਹ ਰੁਕ ਗਿਆ ਤੇ ਉਸਨੇ ਕੋਲਾ ਕੱਢਣ ਦੀ ਕੋਸ਼ਿਸ਼ ਕੀਤਾ ਤਾਂ ਕੋਲੇ ਦੀ ਥਾਂ ਤੇ ਜਦੋਂ ਉਸਨੇ ਰੱਥ ਵਿੱਚੋਂ ਬੈਠ ਕੇ ਦੇਖਿਆ ਤਾਂ ਉਹ ਮੋਹਰ ਬਣ ਗਈ ਸੀ। ਇਸ ਤਰ੍ਹਾਂ ਉਸ ਦੇ ਭਰਾ ਭਰਜਾਈਆਂ ਉਸ ਨੂੰ ਬਹੁਤ ਸ਼ਾਂਤੀ ਨਾਲ, ਖੁਸ਼ੀ ਨਾਲ ਮਿਲੇ। ਇਸ ਤਰ੍ਹਾਂ ਸਾਨੂੰ ਪਤਾ ਲੱਗਦਾ ਹੈ ਕਿ ਸਾਡੇ ਕਰਮ ਸਾਥੋਂ ਕੀ ਕੀ ਕਰਵਾ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।